ਮੇਰੇ ਕੋਲ ਅੱਜ ਗੈਸਟ ਆਏ ਸੀ, ਚਲੋ ਇੰਜੋਏ ਕਰਨ ਆਏ ਸੀ, ਤੇ ਮੈਂ ਮੈਕਡਬਲ ਦੀ ਬੋਤਲ ਲੈਣ ਬਾਕੀ ਬੱਸ ਸਟੈਂਡ ਦੇ ਨਾਲ ਠੇਕੇਦਾਰ ਹੈ ਜਿਹੜਾ, ਉਹਨੇ ਮੈਨੂੰ ਆਹ ਬੋਤਲ ਦੇ ਦਿੱਤੀ। ਇਹ ਛੇ ਸੌ ਅੱਸੀ ਰੁਪਏ ਦੀ ਦਿੱਤੀ ਹੈ, ਜਦੋਂ ਕਿ ਰੇਟ ਪਹਿਲਾਂ ਸੀ ਪਤਾ ਕੀਤਾ ਵੀ ਪੰਜ ਸੌ, ਸਾਢੇ ਪੰਜ ਸੌ ਰੁਪਏ ਸੀ, ਤੀਹ ਰੁਪਏ ਵਧਾ ਦਿੱਤੇ। ਉਹਦੀ ਕੋਈ ਟੈਨਸ਼ਨ ਨਹੀਂ, ਕੁਛ ਨਹੀਂ। ਜਦੋਂ ਇਹ ਅਸੀਂ ਇੱਥੇ ਕੁਛ ਮੇਰੇ ਕੋਲ ਦਾਰੂ ਪਹਿਲਾਂ ਪਈ ਸੀ, ਅਸੀਂ ਇੱਕ ਇੱਕ ਪੈਗ ਲਾਣਾ ਸਾਰਿਆਂ ਨੇ। ਹੁਣ ਆਹ ਬੋਤਲ 'ਚ ਇੱਕ ਪੈਗ ਲੱਗਿਆ, ਜਦੋਂ ਇੱਕ ਪੈਗ ਲੱਗਿਆ ਸਾਨੂੰ ਲੱਗਿਆ ਵੀ ਇਹ ਨਕਲੀ ਦਾਰੂ ਹੈ, ਵੀ ਇਹ ਇਹਨਾਂ ਠੇਕੇਦਾਰਾਂ ਨੇ ਨਕਲੀ ਦਾਰੂ ਭਰੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਠੇਕੇਦਾਰ ਨਾਲ ਕੰਟੈਕਟ ਕੀਤਾ। ਦੇਖੋ, ਦੋ ਹਜ਼ਾਰ ਤੇਈ ਦੀ ਬਣੀ ਹੈ, ਜਦੋਂ ਕਿ ਇਹਨਾਂ ਕੋਲ ਕੋਈ ਠੇਕਾ ਹੀ ਨਹੀਂ। ਤੋਂ ਪਹਿਲਾਂ ਪੱਚੀ ਤੋਂ ਪੱਚੀ ਤੋਂ ਇਹਨੇ ਠੇਕਾ ਲਿੱਤਾ, ਠੀਕ ਹੈ ਜੀ। ਉਸ ਤੋਂ ਬਾਅਦ ਠੇਕੇ ਤਿੰਨ ਵਾਰ ਗੱਲ ਹੋਈ, ਇਹ ਬੰਦੇ ਨੇ ਸਾਨੂੰ ਲਾਰਾ ਲਈ ਗਿਆ। ਉਦੋਂ ਬਾਅਦ ਦੇਖੋ ਫੇਰ ਮੈਂ ਬੋਤਲ ਲਿਆ ਪੰਜ ਸੌ ਅੱਸੀ ਦੀ ਉਸੇ ਠੇਕੇ ਤੋਂ। ਹੁਣ ਉਹ ਨਵਾਂ ਵੇਚ ਦੇਤਾ, ਉਹਨੇ ਨਵਾਂ ਵੇਚ ਦਿੱਤਾ। ਉਹਨੇ ਉਹਦੇ ਨਾਲ ਗੱਲ ਕਰ ਲਈ ਠੇਕੇਦਾਰ ਨੇ, ਨਵਾਂ ਵੇਚ ਦਿੱਤਾ। ਹੁਣ ਆਹ ਦਾਰੂ ਦਾ ਦੱਸੋ ਵੀ ਅਸੀਂ ਕੋਈ ਘਟੀਆ ਬੰਦੇ ਨਹੀਂ, ਕੋਈ ਐ ਨਹੀਂ ਵੀ ਅਸੀਂ ਦੋ ਨੰਬਰ ਦੀ ਦਾਰੂ। ਇਹ ਸਾਰਾ ਆਪ ਸਰਕਾਰ ਦਾ ਮਿਲੀ ਭੁਗਤ ਹੈ। ਸੁਣੋ, ਇਹ ਕਿਵੇਂ ਕਰਦੇ ਆ, ਸਾਨੂੰ ਨਹੀਂ ਪਤਾ, ਸਾਨੂੰ ਮਾਰਨ ਦੀ ਸਾਜ਼ਿਸ਼ ਸੀ। ਆ ਨਕਲੀ ਹੈ ਬਿਲਕੁਲ ਦਾਰੂ, ਮੈਕਡਬਲ ਦੀ ਨਕਲੀ ਦਾਰੂ ਹੈ। ਰੁਪਈਏ ਵਧਾਈ ਜਾਂਦਾ, ਕੋਈ ਦਿੱਕਤ ਨਹੀਂ ਹੁਣ। ਪਰ ਹੁਣ ਜੇ ਤੇ ਮੇਰੀ ਮੈਨੂੰ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ? ਬਿਲੇ ਦਿੰਦੇ ਨਹੀਂ, ਬਿਲੇ ਦਿੰਦੇ ਨਹੀਂ, ਕੋਈ ਚੀਜ਼ ਵੀ ਨਹੀਂ ਦਿੰਦੇ, ਇਹਨੂੰ ਪੈਕ ਵੀ ਨਹੀਂ ਕਰਦੇ ਅਖਬਾਰ ਤੱਕ, ਜਦੋਂ ਕਿ ਸਾਰਾ ਸਿਸਟਮ ਗਵਰਨਮੈਂਟ ਦਾ ਸਾਰੀ ਮਿਲੀ ਭੁਗਤ ਹੈ। ਐਕਸਾਈਜ਼ ਡਿਪਾਰਟਮੈਂਟ ਨਾਲ ਮਿਲਿਆ ਵਾ। ਸ਼ਿਕਾਇਤਾਂ ਕਿੰਨੀਆਂ ਕਰ ਲਓ, ਕੋਈ ਹੱਲ ਨਹੀਂ ਇਹਦਾ। ਮੈਂ ਭਗਵੰਤ ਮਾਨ ਨੂੰ, ਸਰਕਾਰ ਨੂੰ ਸਮਝਦਾ, ਦਿੱਲੀ 'ਚ ਇਹੀ ਕੰਮ ਹੋਇਆ, ਇਹੀ ਇੱਥੇ ਆ। ਤੀਹ ਰੁਪਏ ਬੋਤਲ ਵਧਾਤੀ। ਸੁਣੋ, ਛੱਡੋ ਤੀਹ ਨੂੰ ਛੱਡੋ, ਇੱਕ ਉਸ ਬਾਜੇ ਸੌ ਰੁਪਏ ਵਧਾ ਦਿਓ। ਉਹ ਸਾਨੂੰ ਜਾਲੀ ਦਾਰੂ ਤਾਂ ਨਹੀਂ ਦਿਓ, ਸਾਨੂੰ ਮਾਰੋ। ਇੰਨੇ ਬੰਦੇ ਉੱਥੇ ਮਰ ਗਏ ਜੀ, ਦੇਖੋ ਕੀ ਹੋਇਆ? ਕੁਛ ਨਹੀਂ। ਵੋਟਾਂ ਭਾਲਦੇ ਆ ਲੁਧਿਆਣੇ 'ਚ ਇਹ। ਮੈਂ ਕੱਲਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ, ਰੁਪਈਆਂ ਦੇ ਕੋਈ ਦਿੱਕਤ ਨਹੀਂ। ਮੈਂ ਹੁਣ ਆਹ ਦਾਰੂ ਪੀ ਲੈਂਦਾ, ਮੈਂ ਮਰ ਜਾਂਦਾ, ਦੱਸੋ ਕੌਣ ਜ਼ਿੰਮੇਵਾਰ ਹੈ ਜੀ? ਇਹਨਾਂ ਨੇ ਕਿੰਨਿਆਂ ਨੂੰ ਦੇਣੀ ਸੀ? ਆਹ ਤੇਈ ਦਾ ਤੇਈ ਦਾ ਬੈਚ ਦੇਖੋ, ਉਹ ਠੇਕੇਦਾਰ ਨੂੰ ਭੇਜਤੀਆਂ ਫੋਟੋਆਂ, ਜਿਹੜਾ ਇੰਟਰਪ੍ਰਾਈਜ਼ ਹੈ ਇਹਨੂੰ ਭੇਜਤੀਆਂ। ਦੇਖੋ, ਮੈਂ ਕਹਿੰਦਾ ਕੱਲ ਨੂੰ ਆਉਂਗਾ। ਉਦੋਂ ਐਕਸਾਈਜ਼ ਜਿਹੜੇ ਈਟੀਓ ਹੈ ਉਹਨਾਂ ਨਾਲ ਗੱਲ ਕੀਤੀ ਮੋਬਾਈਲ ਨੰਬਰ ਤੇ, ਕੋਈ ਰਿਸਪੌਂਸ ਨਹੀਂ ਸਾਨੂੰ ਦਿੱਤਾ, ਕਿਉਂਕਿ ਸਾਰੇ ਮਿਲੀ ਭੁਗਤ ਹੈ, ਸਾਰੀ ਮਿਲੀ ਭੁਗਤ ਹੈ। ਭਗਵੰਤ ਮਾਨ, ਕੇਜਰੀਵਾਲ, ਸਾਰਾ ਦਾਰੂ ਤੇ ਹੀ ਸਿਸਟਮ ਹੈ ਵੀ ਮਾਰ ਦਿਓ ਲੋਕਾਂ ਨੂੰ, ਸਾਨੂੰ ਪੈਸੇ ਦੇ ਦਿਓ, ਸਾਨੂੰ ਸੀਟ ਜਿੱਤਣੀ ਚਾਹੀਦੀ ਹੈ ਲੁਧਿਆਣੇ ਲੁਧਿਆਣੇ ਵਾਲੀ।
ਮੈਂ ਇੱਥੇ ਬੈਠਾ, ਮੈਨੂੰ ਮਾਰ ਦਿਓਗੇ? ਦੱਸੋ ਕਿੱਥੇ ਜੂਗਾ? ਮੈਂ ਕਹਿਣਾ ਚਾਹੁੰਦਾ, ਇਹ ਸਾਰੀਆਂ ਪਾਰਟੀਆਂ ਉੱਠਣ, ਬੀਜੇਪੀ ਵੀ ਉੱਠੇ, ਅਕਾਲੀ ਦਲ ਵੀ ਉੱਠੇ, ਕਾਂਗਰਸ ਵੀ ਉੱਠੇ। ਇੰਨਾ ਆਹ ਦੇਖੋ, ਆਹ ਕਰਪਸ਼ਨ ਦੇਖੋ, ਕਿੱਡਾ ਸਿਸਟਮ ਹੈ ਦੇਖੋ। ਆ ਸਾਰਾ ਕੁਝ ਹੀ ਪਿਆ, ਦੱਸੋ, ਸਾਰਾ ਕੁਝ ਪਿਆ। ਦਾਰੂ ਦਾ ਸੌ ਰੁਪਏ ਬੋਤਲ ਵਧਾ ਦਿਓ, ਸਾਨੂੰ ਆ ਨਕਲੀ ਦਾਰੂ ਪਲਾਈ ਜਾਂਦੇ ਆ। ਦੇਖੋ, ਆ ਦੇਖੋ, ਤੇਈ ਦੀ ਦਾਰੂ ਪਲਾਈ ਜਾਂਦਾ ਜ਼ਹਿਰ।